ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਦਿਖਾਵਾਂਗੇ। ਗੁਰਦੇਵ ਡੇਅਰੀ ਫਾਰਮ, ਪਿੰਡ ਮਾਨੂਕੇ, ਜ਼ਿਲ੍ਹਾ ਲੁਧਿਆਣਾ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ ਤੇ ਪੰਜ ਨਗ ਪੂਰਾ ਟੋਟਲ ਦਿਖਾਵਾਂਗੇ। ਪਹਿਲਾ ਨੰਬਰ ਤੇ ਬੂਰੀ ਸੂਣ ਵਾਲੀ ਤੇ ਤੋਕੜ ਮੱਝ, ਮਗਰ ਕੱਟਾ ਦੁੱਧ ਦਿੰਦੀ ਹੈ, ਤੇ ਇੱਕ ਤਾਜੀ ਸੂਈ ਵੀ, ਤੇ ਇੱਕ ਦਿਖਾਵਾਂਗੇ ਗੱਭਣ ਸੂਣ ਵਾਲੀ, ਕੁਝ ਕੁ ਟਾਈਮ ਬਾਕੀ ਇਹਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਤੇ ਸਾਡਾ ਡੇਅਰੀ ਫਾਰਮ ਦਾ ਨਾਮ ਗੁਰਦੇਵ ਡੇਅਰੀ ਫਾਰਮ, ਪਿੰਡ ਮਾਨੋਕਾ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਸੱਤ। ਇੱਕ ਨੰਬਰ ਹੋਰ ਆਈ ਚੁਰਾਨਵੇਂ ਇੱਕ ਇਕਹੱਤਰ ਪੰਜਾਹ ਪੰਜ ਸੌ ਇੱਕ।
ਪੰਜਾਹ ਪੰਜ ਸੌ ਇੱਕ। ਆਪਾਂ ਪਰਸੋਂ ਉੱਥੇ ਵੀਡੀਓ ਪਾਈ ਸੀਗੇ, ਬਹਿ ਗਏ ਨਗ ਸਾਰੇ?
ਸਾਰੇ ਨਗ ਸੇਲ ਹੋ ਗਏ ਜੀ, ਬਹੁਤ ਵਧੀਆ ਸੇਲ ਹੋਇਆ ਤੇ ਬਾਹਲਾ ਟਾਈਮ ਨਹੀਂ ਲੱਗਿਆ, ਦੋ ਘੰਟਿਆਂ 'ਚ ਸੇਲ ਹੋ ਗਈ ਸਾਰੇ।
ਤੇ ਰੇਟ ਤੇਰੇ ਜੈਨੂਅਨ ਸੀ, ਸਵਾਦ ਆ ਗਿਆ ਵੀਡੀਓ ਪਾਉਣ ਦਾ?
ਜਾਂ ਜਮਾ। ਹਾਂਜੀ, ਪੂਰਾ ਸਵਾਦ ਆ ਗਿਆ ਜੀ। ਤੇ ਜਾਣੀ ਆਪਾਂ ਉਹਨਾਂ ਦਾ ਦੁਬਾਰਾ ਫੋਨ ਆਉਂਦਾ ਵੀ ਸਾਨੂੰ ਹੋਰ ਪਸ਼ੂ ਦਿਓ।
ਠੀਕ ਆ। ਮੰਨ ਲਾ ਹੁਣ ਮੰਡੀ ਜਾਣਾ ਕੰਮ ਬੰਦ ਕਰਤਾ ਆਪਾਂ।
ਮੰਡੀ ਆਪਾਂ ਜਾਂਦੇ ਹੀ ਨਹੀਂ ਪਹਿਲੇ ਦਿਨ ਤੋਂ ਹੀ।
ਅੱਛਾ, ਅੱਗੇ ਕਦੇ ਮੰਡੀ ਪਾ ਲੈਂਦੇ ਸੀ ਪਰ ਹੁਣ ਨਹੀਂ ਜਾਣਾ ਜਿਵੇਂ।
ਹਾਂ, ਹੁਣ ਨਹੀਂ ਜਾਂਦੇ। ਹੁਣ ਆਏ ਆ ਜੀ ਤੇ ਉਹ ਬੰਦਿਆਂ ਦਾ ਦੁਬਾਰਾ ਫੋਨ ਆਇਆ ਤਾਂ ਹੀ ਦੁਬਾਰਾ ਜਦੀ ਵੀਡੀਓ ਪਾਉਣ ਲੱਗੇ ਅਗਲੇ ਦਿਨ।
ਠੀਕ ਹੈ, ਠੀਕ ਹੈ। ਪਹਿਲਾ ਨੰਬਰ ਜਿਹੜੀ ਬੂਰੀ ਨੀਲੀ ਦਾ ਵਿੱਚ ਮੱਝ ਦੇਖੀ ਜਾਂਦੇ ਆਪਾਂ, ਸੂਆ ਕਿਹੜਾ ਸੂੰਦੀ ਹੈ?
ਸੂਆ ਹੀ ਤੀਜਾ ਸੂੰਦੀ ਆ।
ਤੀਜਾ ਸੂਆ ਸੂੰਦੀ ਹੈ, ਨਿੱਗਰ ਨੁੱਗਰ ਪਲੀ ਬਹੁਤ ਜ਼ਿਆਦਾ ਹੈ ਨਾ।
ਹਾਂਜੀ, ਦੁੱਧ ਜਾਣੀ ਮਾਲਕਾਂ ਨੇ ਤਾਂ ਕਿਹਾ ਸੀ ਪੰਦਰਾਂ ਕਿਲੋ, ਜਾਣੀ ਆਪਾਂ ਆਪਦੀ ਸਮਝ ਦੇ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਦੇ ਦੂ ਜੀ ਇਹ।
ਠੀਕ ਹੈ, ਤੇਰਾਂ ਮੰਨ ਕੇ ਲੈ ਲੈ ਬੰਦਾ।
ਤੇਰਾਂ ਬੰਦਾ ਮੰਨ ਕੇ ਲੈ ਲਓ। ਦੇਖੋ ਜੀ, ਮਗਰ ਤੋਂ ਮੂਹਰ ਦਾ ਲੇਵਾ ਤੇ ਠੰਡੀ ਸੀ ਲੈਣੀ ਆ, ਥਣ ਲੱਗਿਆ ਦੂਰਾ, ਦੋ ਦੀ ਚਵਾਈ ਦੀ ਮੋਟਰ ਹੀ ਐਨ।
ਠੀਕ ਹੈ, ਮੋਟਾ ਥਣ ਜਮਾ ਹਨਾ।
ਇਹ ਦੇਖੋ ਦੇਖੋ।
ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ, ਤੇ ਬੱਚਾ ਵੀ ਨੀਲੀ ਰਾਵੀ ਚ ਪਾ ਸਕਦੀ ਹੈ ਹਨਾ, ਬੂਰੀ ਕੱਟੀ ਕੁੱਟੀ ਪਾ ਦੇ ਇਹ ਜੇ।
ਹਾਂਜੀ, ਪਾ ਸਕਦੀ ਜੀ। ਜਾਣੀ ਆਪਾਂ ਇੱਕ ਗੱਲ ਹੋਰ ਆ, ਜੇ ਇਹਨੇ ਕੱਟੀ ਦੇ ਦੀ ਆਪਾਂ ਉਹ ਦਸ ਹਜ਼ਾਰ ਦੀ ਹੀ ਰੱਖ ਲਾਂਗੇ।
ਤੇ ਦਿਨ ਜਾਇਜ਼ ਗੱਲ ਆ। ਦੇ ਦਿਨ ਕਿਆ ਕੱਢਦੀ ਆ ਹੁਣੇ?
ਦੇਣੀ ਹੈ ਜਿਹੜੇ ਪੰਜ ਦਿਨ ਪਏ।
ਰੇਟ ਇਹਦਾ ਕੀ ਰਹੂ ਵੇਚਣ ਵਾਲਾ? ਫਾਲਤੂ ਰੇਟ ਕੋਈ ਮੰਗਣਾ ਹੀ ਨਹੀਂ ਆਪਾਂ।
ਰੇਟ ਆਪਾਂ ਹੀ ਜਮਾ ਜੈਨੂਅਨ ਕਰਾਂਗੇ, ਲੋਕਾਂ ਵਾਂਗੂ ਇੱਕ ਦਸ ਨਹੀਂ ਮੰਗਦੇ ਆਪਾਂ ਹੀ ਪਚਾਨਵੇਂ ਹਜ਼ਾਰ ਮੰਗ ਕੇ ਨੱਬੇ ਦੀ ਛੱਡਾਂ।
ਜਾਇਜ਼ ਗੱਲ ਆ, ਤੋਰੀ ਬਾਹਰ ਨੂੰ। ਸੋ ਵੀਰੋ ਪਸ਼ੂ ਐਂ ਵਿਕਦੇ ਆ ਤੇ ਇਹਦਾ ਮੁੱਲ ਕਰਿਆ ਹੁੰਦਾ ਇੱਕ ਦਸ, ਅਗਲਾ ਫੋਨ ਨਹੀਂ ਲਾਉਂਦਾ, ਤੇ ਜਦੋਂ ਹੁਣ ਨੱਬੇ ਕਹਿਦਾ ਤੁਹਾਨੂੰ ਆਪ ਨੂੰ ਵੀ ਫੋਨ ਲਾਉਂਦੇ ਨੂੰ ਨਜ਼ਾਰਾ ਆਊਗਾ।
ਇਹ ਤੋਂ ਛੋੜ ਛੱਪਾ ਵੀ ਨਹੀਂ ਆਪਾਂ ਕਰਨਾ ਨੱਬੇ ਚੋਂ ਤਾਂ, ਜਮਾ ਜਾਇਜ਼।
ਜੇ ਮੰਡੀ
ਜੇ ਹੁਣ ਇੰਨਾ ਵੀ ਮੁੱਲ ਨਾ ਲਾਉਣਗੇ ਫਿਰ ਤਾਂ ਮਾੜੀ ਗੱਲ ਆ।
ਫੇਰ ਤਾਂ ਦੁੱਧ ਮੁੱਲ ਪੀਣਾ ਉਹਨਾਂ ਨੇ ਤਾਂ ਵੇਰਕਾ ਦਾ ਮੰਨ ਕੇ ਚਲੋ ਨਕਲੀ ਦੁੱਧ ਪੀਣਗੇ। ਤੇ ਨੱਬੇ ਹਜ਼ਾਰ ਦੇ ਵਿੱਚ ਜਿਹਦੇ ਘਰੇ ਖੁਰਲੀ ਬਣੀ ਵੀ ਆ, ਬੇਹਿੰਮਤੇ ਨਾ ਹੋ, ਘਰ ਦਾ ਦੁੱਧ ਤਾਜ਼ਾ ਪੀ ਲਓ, ਬਿਮਾਰੀਆਂ ਬਹੁਤ ਜ਼ਿਆਦਾ ਵਧੀਆ। ਮੈਂ ਨਕਲੀ ਦੁੱਧ ਪੈਂਹਠ ਪਰਸੈਂਟ ਚੱਲਦਾ ਪਿਆ ਤੇ ਅਸਲੀ ਦੁੱਧ ਪੀਓ ਜਮਾਂ। ਨੱਬੇ ਹਜ਼ਾਰ ਰੁਪਏ ਦੇ ਵਿੱਚ ਬੂਰੀ ਨੀਲੀ ਰਾਵੀ ਸਾਰਾ ਕੁਝ ਵਿੱਚ ਆ ਗਿਆ। ਐਵੇਂ ਆਪਾਂ ਕਹਿ ਦਈਏ ਕੋਈ ਟੀਕਾ ਵਗੈਰਾ ਜ਼ਿਆਦਾ ਕਿ ਨਹੀਂ ਪਤਾ ਕੁਛ?
ਨਹੀਂ ਵੀਰੇ, ਆਪਾਂ ਨੂੰ ਕੋਈ ਟੀਕਾ ਐਵੇਂ ਆਪਾਂ ਝੂਠ ਨਹੀਂ ਬੋਲਣਾ ਚਾਹੁੰਦੇ, ਕੋਈ ਟੀਕੇ ਦਾ ਲੱਗਿਆ ਨਹੀਂ। ਊਂ ਜਾਣੀ ਉਹ ਕਹਿੰਦੇ ਸੀ ਵੀ ਪੂਰੇ ਬੱਚੇ ਦਿੰਦੀ ਆ, ਦੋ ਕੱਟੀਆਂ ਉਹਨਾਂ ਦੇ ਘਰੇ ਖੜੀਆਂ ਇਹਦੀਆਂ।
ਠੀਕ, ਐਵੇਂ ਸਟਾਰ ਲੱਗਿਆ, ਟੂ ਲੱਗਿਆ, ਥ੍ਰੀ ਲੱਗਿਆ, ਕੋਈ ਫਾਇਦਾ ਨਹੀਂ।
ਹਾਂਜੀ, ਅਸੀਂ ਨਹੀਂ ਕਹਿਣਾ ਜੀ ਕੋਈ।
ਬੱਚਾ ਬੂਰਾ ਪਾ ਦੂਗੀ,
ਜਾਣੀ ਵੀ ਜੇ ਇਹ ਬੂਰੀ ਕੱਟੀ ਦੇ ਦੀ ਦਸ ਹਜ਼ਾਰ ਦੀ ਅਸੀਂ ਰੱਖ ਲਾਂਗੇ।
ਬੂਰੀ ਤੇ ਨਾਲ ਹੀ ਆ ਜਮਾ, ਹਨਾ?
ਹਾਂਜੀ ਜਮਾ। ਆ ਦੇਖੋ ਬਟਨਾਂ ਵਾਲੀ, ਐ ਕਹਿੰਦੇ ਹੁੰਦੇ ਬਟਨਾਂ ਵਾਲਾ ਲੇਵਾ ਮਸ਼ਹੂਰ ਆ, ਦੇਖੋ ਬਟਨ ਲੱਗਿਆ ਐਨ ਜਮਾ ਜੀ, ਦੇਖੋ
ਠੀਕ ਹੈ। ਤੇ ਛੱਡ ਦੇ ਰੋਕ ਰੋਕ ਦੇ ਧਾਰਾਂ। ਠੀਕ ਹੈ। ਤੇ ਨੱਬੇ ਦੇ ਵਿੱਚ ਤਾਂ ਨਹੀਂ ਛੋੜ ਛੱਪਾ ਜਿਹਾ ਹੋਣਾ,
ਨਾ ਜੀ ਜਮਾ ਜਾਇਜ਼ ਹੀ ਮੁੱਲ ਹੈ। ਤੁਸੀਂ ਆਪ ਸੁਣੋ, ਤੁਸੀਂ ਰੋਜ਼ ਵੀਡੀਓ ਬਣਾਉਣ ਜਾਂਦੇ ਹੋ, ਤੁਸੀਂ ਵੀਡੀਓ ਦੇਖਦੇ ਵੀ ਹੋ।
ਇੱਕ ਵੀਹ ਦੀ ਮੁੱਲ ਹੁੰਦਾ।
ਇੱਕ ਵੀਹ ਦੀ ਮੰਨ।
ਹੁਣ ਵਿੱਚ ਵੀਰ ਕਹਿੰਦੇ ਵਪਾਰੀਆਂ ਨੇ ਹੈਗਾ, ਜਿਹੜਾ ਵਪਾਰੀ ਨੈੱਟ ਤੇ ਵੀਡੀਓ ਪਾਉਂਦਾ ਉਹਨੂੰ ਪਤਾ ਵੀ ਵੀਡੀਓ ਦੇ ਪੈਸੇ ਖਰਚਾ ਕਰਕੇ ਵੀ ਪਸ਼ੂ ਕਿਵੇਂ ਵਿਕਦਾ, ਰੇਟ ਤਾਂ ਜੈਨੂਅਨ ਹੁੰਦਾ। ਤੇ ਘਰੇਲੂ ਬੰਦੇ ਦਾ ਉਹਨੇ ਇੱਕ ਵਿੱਚ ਨਹੀਂ ਹੁੰਦਾ, ਉਹਨੂੰ ਰੇਟ ਦਾ ਪਤਾ ਨਹੀਂ ਲੱਗਦਾ ਵੀ ਮੇਰਾ ਪਸ਼ੂ ਕਿਵੇਂ
ਹੁਣ ਜੀ ਤੁਸੀਂ ਕਿਸੇ ਦੇ ਘਰੇ ਹੀ ਚਲੇ ਜਾਓ, ਇਹੋ ਜਿਹੀ ਮੈਂ ਤਾਂ ਇੱਕ ਤੀਹ ਤੀਹ ਮੰਗਦੇ ਜੀ ਘਰ ਵਾਲੇ ਜੀ।
ਮੰਗਦੀ ਆ ਜਮਾਂ। ਪਰ ਸੋਥੋਂ ਤੋਂ ਮੇਰਾ ਲੱਖ ਤੋਂ ਬਾਹਰ ਮੰਗਿਆ ਉਹ ਜਿਹਨਾਂ ਲੈਂਦੀ ਆ,
ਅਸੀਂ ਇੱਕ ਦਸ ਮੰਗਿਆ ਸੀ ਉਹਨਾਂ ਨੇ, ਜਿਨ੍ਹਾਂ ਤੋਂ ਅਸੀਂ ਲਈ ਹੈ।
ਤੇ ਫੇਰ ਆਪਾਂ ਮੱਥਾ ਮਾਰ ਕੇ ਲੈ ਆਉਂਦੇ।
ਤੇ ਮੱਥਾ ਮਾਰਿਆ ਜੀ ਪੂਰਾ।
ਅੱਗੇ ਦੋ ਨੰਬਰ ਤੋਕੜ ਮੱਝ,
ਇਹਦੇ ਮਗਰ ਜੀ ਕੱਟਾ ਗਾ, ਪੰਜ ਮਹੀਨੇ ਸੂਈ ਨੂੰ ਹੋ ਗਏ ਨਾ, ਕੱਟਾ ਦਿਖਾ ਦਿਓ ਜੀ।
ਕੱਟਾ ਠਾ ਜੀ ਮਾੜਾ ਜਿਹਾ। ਸੋ ਆ ਹੈਗਾ ਇਹਦਾ ਕੱਟਾ, ਹਨਾ?
ਹਾਂਜੀ ਹਾਂਜੀ।
ਪੰਜ ਮਹੀਨੇ ਦਾ ਬੱਚਾ ਹੈਗਾ। ਗੱਭਣ ਕਿੰਨਾ ਟਾਈਮ ਦੀ ਹੈ?
ਇਹ ਗੱਭਣੀ ਡੇਢ ਮਹੀਨੇ ਦੀ ਦੱਸਦੇ ਆ, ਆਪਾਂ ਫੰਡਰ ਕਹਿ ਕੇ ਦੇਣੀ,
ਫੰਡਰ ਮੰਨ ਕੇ ਲੈ ਜੇ ਬੰਦਾ ਜਿਹੜਾ ਮਰਜ਼ੀ।
ਫੰਡਰ ਮੰਨ ਕੇ ਲੈ ਜਾਵੇ, ਕਿਉਂਕਿ ਡੇਢ ਮਹੀਨੇ ਦੀ ਨਾ ਅਸੀਂ ਚੈੱਕ ਕਰਾਉਣ ਵਾਲੇ ਆ, ਨਾ ਅਗਲਾ ਚੈੱਕ ਕਰਾਉਣ ਵਾਲਾ ਜੀ।
ਠੀਕ ਹੈ।
ਹਾਂਜੀ।
ਦੁੱਧ ਹੁਣ ਕਿੰਨਾ?
ਦੁੱਧ ਹੀ ਉਹਨਾਂ ਨੇ ਤਾਂ ਛੇ ਕਿਲੋ ਕਹੇ, ਸਾਡੇ ਕੋਲੇ ਉਪਰਾ ਮੰਨ ਕੇ ਪੰਜ ਹੀ ਦਿੱਤੇ ਜੀ।
ਚਾਰ ਮੰਨ ਕੇ ਹਜੇ
ਚਾਰ ਮੰਨ ਕੇ ਲੈ ਜਾਵੇ ਅਗਲਾ, ਖੁੱਲਾ ਠੰਡਾ ਕੰਡੇ ਵਾਲਾ ਚਾਰ ਮੰਨ ਕੇ ਲੈ ਜਾਵੇ।
ਦੋ ਲੀਟਰ ਟਾਈਮ ਦਾ ਹਾਜ਼ਰ ਆ।
ਹਾਂਜੀ, ਕੱਟੇ ਦੀ ਮਿਲਦੀ ਆ, ਕੋਈ ਟੀਕਾ ਨਹੀਂ ਲੱਗਦਾ, ਕੋਈ ਝਾੜ ਨਹੀਂ ਪਾਉਣ ਦੀ ਲੋੜ।
ਠੀਕ ਹੈ। ਬੱਚਾ ਛੱਡੋ ਤੇ ਬਹਿ ਜਾਓ।
ਬਹਿ ਜਾਓ।
ਤੇ ਗੱਭਣ ਅਗਲੇ ਦੀ ਕਿਸਮਤ ਆ।
ਗੱਭਣ ਅਗਲੇ ਦੀ ਕਿਸਮਤ ਆ। ਬਾਕੀ ਇਹਦਾ ਭਾਅ ਵੀ ਫੰਡਰਾਂ ਵਾਲਾ ਹੀ ਆ।
ਕੀ ਪਾ?
ਭਾਅ ਲੋਕ ਇਹਦਾ ਸੱਠ ਮੰਗਣਗੇ, ਆਪਾਂ ਹੀ ਪੰਜਾਹ ਹਜ਼ਾਰ ਦੀ ਯੈਸ ਨੋ ਦੇ ਦਾਂਗੇ ਗੱਡੀ 'ਚ ਪਾਉਣ ਵਾਲੀ ਗੱਲ।
ਸੋ ਪੰਜਾਹ ਹਜ਼ਾਰ ਦੀ ਮੱਝ, ਮਗਰ ਕੱਟਾ, ਪੰਜ ਹਜ਼ਾਰ ਦਾ ਕੱਟਾ ਹੈਗਾ ਮਗਰ, ਪੰਤਾਲੀ ਹਜ਼ਾਰ ਦੀ ਰਹਿ ਗਈ। ਕੱਟੀ ਮੰਨ ਕੇ ਲੈ ਜਾਓ, ਦੁੱਧ ਦਊਗੀ, ਗੱਭਣ ਨਿਕਲੀ ਤਾਂ ਵੀ ਠੀਕ ਆ, ਨਹੀਂ ਕੋਈ ਚੱਕਰ ਨਹੀਂ ਸਾਹਣ ਤੋਂ।
ਇੱਕ ਗੱਲ ਹੋਰ ਆ ਵੀਰੇ, ਜੇ ਗੱਭਣ ਹੁੰਦੀ ਪੈਂਹਠ ਹਜ਼ਾਰ ਦੀ ਝੋਟੀ ਸੀ, ਤੈਨੂੰ ਵੀ ਪਤਾ ਵੀਰੇ।
ਪਰ ਇਹ ਜੇ ਲਾਟਰੀ ਆ ਹੁਣ, ਹਨਾ?
ਹਾਂ ਲਾਟਰੀ ਆ ਤਾਂ।
ਤੇ ਜੇ ਤੁਹਾਡੇ ਕੋਲ ਜਾ ਕੇ ਡੇਢ ਮਹੀਨਾ ਸਾਂਭ ਕੇ ਗੱਭਣ ਨਿਕਲ ਗਈ ਤਾਂ ਉਹਨੇ ਵੇਚਣੀ ਕੋਈ ਨਹੀਂ, ਤਿਆਰ ਹੋਈ ਪੇਟੀ ਤੋਂ ਬਾਹਰ ਦੀ ਝੋਟੀ ਹੈਗੀ ਐ।
ਹਾਂਜੀ। ਇੱਕ ਗੱਲ ਹੋਰ ਆ ਵੀਰੇ, ਜਿਹੜਾ ਬੰਦਾ ਸਾਤੋਂ ਲਊਗਾ ਇੱਕ ਲੱਖ ਪੰਜ ਦੀ ਅਸੀਂ ਵਾਪਸੀ ਕਰਵਾ ਲਾਂਗੇ ਇਹਦੀ, ਜਦੋਂ ਮਰਜ਼ੀ ਜਿਹੜੇ ਮਰਜ਼ੀ ਰੁੱਤ ਚ ਸੂਏ ਵਾਪਸੀ ਕਰਵਾ ਲਾਂਗੇ, ਉਹ ਨੋਟ ਕਰਾ ਲਵੇ ਭਾਵੇਂ ਬੰਦਾ।
ਜਾਇਜ਼ ਗੱਲ ਆ। ਇੱਕ ਪੰਜ ਦੀ ਵਾਪਸੀ ਲੈਵਾਂ। ਸੋ ਜਾਇਜ਼ ਜਾਇਜ਼ ਗੱਲ ਆ। ਸੋ ਆਹ ਦੇਖੋ ਥਣ ਦੇਖੋ, ਚਾਰੇ ਨਿਖੜਵੇਂ, ਚੋਣ ਚਵਾ ਧਾਰਾ ਇੱਕ ਨੰਬਰ ਆ।
ਹਾਂਜੀ।
ਠੀਕ ਹੈ। ਅੱਗੇ ਦੇਖੀਏ ਨਾ ਤੀਜੇ ਨੰਬਰ ਤੇ।
ਇਹ ਦੂਜਾ ਸੂਆ ਗਾ, ਠੀਕ ਹੈ ਜੀ।
ਠੀਕ ਹੈ।
ਇਹ ਸੂਈ ਹੋਈ ਹੈ ਕੱਲ ਦੀ, ਮਗਰ ਕੱਟੀ ਹੈ ਜੀ।
ਬੱਚਾ ਇਹਦਾ ਕਿਹੜਾ ਬੱਚਾ ਆ ਗਿਆ?
ਇਹਦਾ ਉੱਧਰ ਬੈਠਾ ਜੀ ਬੱਚਾ, ਦਿਖਾ ਦਿੰਦੇ ਬਾਅਦ ਚ।
ਉਹ ਥੱਲੇ ਬੈਠਾ ਨਾ।
ਆਹ ਉਹ ਬੈਠਾ ਜੀ,
ਸੋ ਬੱਚਾ ਆ ਗਿਆ ਇਹਦੀ ਕੱਟੀ, ਹਨਾ?
ਫੀਮੇਲ ਕਾਫ ਹੈ ਮਗਰ।
ਠੀਕ ਹੈ। ਤੇ ਜੇਰ ਧਾਰ?
ਜੇ ਧਾਰ ਓਕੇ ਹੈ ਜੀ। ਇਹ ਹੀ ਪੰਜ ਛੇ ਦਿਨ ਪਹਿਲਾਂ ਸੂਪੀ, ਅਸੀਂ ਕੋਈ ਝੂਠ ਨਹੀਂ ਬੋਲਣਾ, ਪੰਜ ਛੇ ਦਿਨ ਪਹਿਲਾਂ ਸੂਪੀ ਹੈ।
ਠੀਕ ਹੈ, ਦਿਨ ਪੂਰੇ ਹੋਣ ਤੋਂ ਮੰਨ ਲਾ ਦਸ ਦਿਨ ਲੱਗਣਗੇ ਦੁੱਧ ਤੇ ਆਉਂਦੇ ਨੂੰ,
ਹਾਂਜੀ, ਦਿਨ ਪੂਰੇ ਹੋਣ। ਹਾਂ, ਜਾਣੀ ਦੁੱਧ ਹੁਣ ਵੀ ਪੰਜ ਛੇ ਕਿਲੋ ਹੌਲੀ ਹੈਗੀ ਹੈ ਜੀ। ਜਾਣੀ ਇਹਦਾ ਪਲੂਣ ਦਾ ਆਪਣਾ ਆਪਦਾ ਆਪਦੇ ਖਾਸ ਮਿੱਤਰ ਤੋਂ ਲਈ ਆ, ਬਾਰਾਂ ਕਿਲੋ ਨੇ ਪਲੂਣ ਦਾ ਦੁੱਧ ਚੋਇਆ।
ਐਤਕੀ ਬਾਰਾਂ ਮੰਨ ਕੇ ਲੈ ਜੇ।
ਮੈਂ ਕਹਿੰਦਾ ਜੀ ਐਤਕੀ ਤਾਂ ਤੇਰਾਂ ਕਿਲੋ ਦੁੱਧ ਦਊ, ਰਬੜ ਵਾਂਗੂ ਵੱਧਦੀ ਆ ਰੋਜ਼।
ਜਾਇਜ਼ ਗੱਲ ਆ। ਬਾਕੀ ਥੋੜੀ ਗਰਮੀ ਹੈ, ਪਸ਼ੂ ਵੀਹ ਦਿਨ ਦੁੱਧ ਤੇ ਆਉਂਦਾ ਲਾਉਂਦਾ, ਹਨਾ?
ਹਾਂਜੀ ਹਾਂਜੀ।
ਜਾਇਜ਼ ਗੱਲ ਆ।
ਤੇ ਦੂਜਾ ਸੂਆ ਸੂਈ ਆ ਹਨਾ?
ਹਾਂਜੀ, ਦੂਜਾ।
ਚਵਾਈ ਇੱਕ ਨੰਬਰ ਆ।
ਚਵਾਈ ਇੱਕ ਨੰਬਰ ਆ ਜੀ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਇਹਦਾ ਜੈਨੂਅਨ, ਜਮਾ ਜੈਨੂਅਨ, ਲੱਖ ਮੁੱਲ ਆਈ, ਪਚਾਨਵੇਂ ਹਜ਼ਾਰ ਦੀ ਗੱਡੀ 'ਚ ਪਾ ਜਾਂਗੇ।
ਠੀਕ ਹੈ।
ਦੇਖੋ ਅੱਠ ਜਿੱਡੀ ਝੋਟੀ ਆ। ਲੈ
ਸੋ ਪਚਾਨਵੇਂ ਹਜ਼ਾਰ ਦੀ ਆਪਾਂ ਝੋਟੀ ਦੇ ਦਾਂਗੇ ਹਨਾ?
ਮੂਹਰੇ ਕਰ ਦੀ ਬੱਚਾ ਜਦੀ ਓਏ।
ਠੀਕ ਹੈ। ਸੋ ਅੱਗੇ ਇੱਕ ਤਾਜੀ ਨੀਲੀ ਦਾ ਵੀ ਸੂਈ ਨੇ ਵੀ ਦਿਖਾਉਂਦੇ ਆਪਾਂ। ਤੇ ਪਚਾਨਵੇਂ ਹਜ਼ਾਰ ਦੀ ਆਪਾਂ ਦੇਣੀ ਹੈ ਜੱਸ ਨੂੰ ਹਨਾ?
ਹਾਂਜੀ ਹਾਂਜੀ।
ਠੀਕ ਹੈ। ਚੋਣ ਚਵਾ ਧਾਰ ਇੱਕ ਨੰਬਰ ਆ।
ਇਹ ਨਾ ਇੱਕ ਨੰਬਰ ਹੀ, ਲੈ ਮਾਰ ਕੇ ਵੀ ਦਿਖਾ ਦੇਣਾ, ਐਂ ਖੜ ਜਾਣਾ ਤਾਂ ਇਹਦਾ ਵਿਚਾਰੀ ਖਾਊਗੀ ਦੁੱਧ
ਠੀਕ ਹੈ, ਮੰਨ ਲਾ ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ।
ਜਿਵੇਂ ਮਰਜ਼ੀ ਲੈ।
ਠੀਕ ਹੈ, ਠੰਡੀ ਜਾਤ ਪਾਤ ਆ ਹਨਾ ਜਮਾ।
ਜਾਤ ਪਾਤ ਲਓ ਜੀ, ਨਹੀਂ ਐ ਕੋਈ ਪਸ਼ੂ ਮਰਵਾਉਂਦਾ ਬਿਨਾਂ ਬੱਚੇ ਤੋਂ ਹੀ ਲੈ।
ਜੈ ਗੱਲ ਆ। ਆਪਾਂ ਉਹਦੇ ਬਹਿ ਗਏ, ਹੁਣ ਚਵਾਈ ਹੋਈ ਵੀ ਇਹਨਾਂ ਦੀ ਸਾਫ਼ ਆ ਜਮਾ।
ਹੁਣ ਜਮਾਂ ਐਨ ਨਿਚੋੜਦੀ ਹੋਈ।
ਬਾ ਠੀਕ ਹੈ, ਲੈ ਚੱਲ। ਸੋ ਇਹ ਆ ਗਈ ਤੀਜੇ ਨੰਬਰ ਤੇ, ਦੂਜਾ ਸੂਆ ਝੋਟੀ ਸੂਈ ਸੂਈ ਪਚਾਨਵੇਂ ਹਜ਼ਾਰ ਦੀ ਸਿਰਫ। ਤੇ ਕੱਦ ਵੱਡ ਬਹੁਤ ਜ਼ਿਆਦਾ ਆ, ਪਲੀ ਪੁਲੀ ਵੀ ਪੂਰੀ ਓਕੇ ਆ ਜਮਾ, ਤੇ ਬੋਲੇ ਤੋਂ ਬਿਲਕੁਲ ਸਾਫ਼ ਆ ਜਮਾ ਹਨਾ।
ਇੱਕ ਗੱਲ ਇਹ, ਇਹਦਾ ਅੱਜ ਦਾ ਮੁੱਲ ਆ, ਜੇ ਇਹਦੇ ਥੱਲੇ ਦੁੱਧ ਬਾਰਾਂ ਕਿਲੋ ਤਿਆਰ ਹੋ ਗਿਆ ਫਿਰ ਆਪਾਂ ਇੱਕ ਦਸ ਦੀ ਦੇਵਾਂਗੇ।
ਜੈ ਗੱਲ ਆ। ਤੇ ਅੱਗੇ ਨਾਲ ਸੂਣ ਵਾਲੀ ਦੇਖੀ ਜਾਂਦੇ ਆਪਾਂ ਜਿਹੜੀ।
ਇਹ ਤਾਂ ਹੀ ਧਮਾਕਾ ਆਫਰ ਹੀ ਅੱਜ ਬਸ ਲੋਕਾਂ ਲਈ।
ਠੀਕ ਹੈ।
ਇਹ ਹੀ ਦੂਜਾ ਸੂਆ ਰਹੀ ਨਾਲ ਤੇ ਹਜੇ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ। ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਫੁੱਲ ਹਾਈਟ ਆ, ਰੇਟ ਜਮਾ ਐਨ ਧਮਾਕਾ।
ਕੀ ਰੇਟ ਹੈ ਇਹਦਾ?
ਰੇਟ ਅੱਜ ਆਫਰ ਦੇ ਦਾਂਗੇ, ਜੇ ਦੋਨੇ ਝੋਟੀਆਂ ਕੋਈ ਲੈਂਦਾਗਾ ਇੱਕ ਲੱਖ ਨੱਬੇ ਹਜ਼ਾਰ ਦੀਆਂ ਦੇ ਦਾਂਗੇ, ਇੱਕ ਨੱਬੇ ਦੋਨੇ ਦੇ ਦਾਂਗੇ।
ਇੱਕ ਨੱਬੇ ਦੋਨੇ। ਠੀਕ ਹੈ, ਸਾਢੇ ਅੱਠ ਦਾ ਭਾਅ ਦੇ ਦਾਂ।
ਜੇ ਕੋਈ ਦੋਨੇ ਇਕੱਠੀਆਂ ਲੈਂਦਾ ਨਹੀਂ, ਇਹ ਵੀ ਫਿਰ ਬਾਨਵੇਂ ਹਜ਼ਾਰ ਦੀ ਯੈਸ ਨੋ ਹੀ ਆ ਬਸ।
ਜੈ ਬਾਨਵੇਂ ਹਜ਼ਾਰ ਦੀ।
ਹਾਂ ਬਈ, ਯੈਸ ਨੋ ਹੀ ਆ ਗੱਡੀ 'ਚ ਪੈਣ ਵਾਲੀ ਗੱਲ।
ਸੋ ਬਾਨਵੇਂ ਹਜ਼ਾਰ ਦੀ ਜੱਸ ਨੂੰ ਤੇ ਸੂੰਦੀ ਪਈ ਆ ਸੂਆ ਦੂਜਾ ਹਨਾ।
ਹਾਂਜੀ, ਹਜੇ ਵੀਹ ਤਰੀਕ ਨੂੰ ਦਿਨ ਪੂਰੇ ਬਾਈ, ਕੋਈ ਐਡੀ ਝੋਟੀ ਬਾਨਵੇਂ ਹਜ਼ਾਰ ਦੀ ਤੂੰ ਆਪ ਸਿਆਣਾ ਵੀਰੇ, ਆਪਾਂ ਤਾਂ ਆਫਰ ਹੀ ਲਾਤੀ ਅੱਜ।
ਸੋ ਨਹੀਂ ਦਿੰਦਾ ਕੋਈ ਹਨਾ। ਤੇ ਲੇਵਾ ਸਾਫ ਸੁਥਰਾ ਜਮਾ ਹਨਾ।
ਹਾਂਜੀ,
ਸੋ ਬੈਕ ਸਾਈਡ ਤੋਂ ਦੇਖੋ, ਪਲੀ ਪੁਲੀ ਬਹੁਤ ਜ਼ਿਆਦਾ ਹੈਗੀ ਤੇ ਜਿੰਦ ਜਾਨ ਪੂਰੀ ਓਕੇ ਆ ਜਮਾ। ਤੇ ਬਾਨਵੇਂ ਹਜ਼ਾਰ ਦੀ ਆਪਾਂ ਦੇਣੀ ਆ ਬਸ।
ਜਮਾ ਯੈਸ ਨੋ ਦੇਣੀ ਨਾ ਨਾ ਇੱਕ ਰੁਪਏ ਦਾ ਵੀ ਨਹੀਂ।
ਇਹਦੇ ਵਿੱਚੋਂ ਕੀ ਫਰਕ ਧਰਕ ਦਾ ਮੰਨ ਕੇ ਚਲੋ ਕੋਈ ਫਾਇਦਾ ਨਹੀਂ।
ਤੁਹਾਨੂੰ ਇਹ ਦੱਸਦਾ ਯਾਰ, ਜੋੜੀ ਜੇ ਕੋਈ ਬੰਦਾ ਲਊਗਾ ਇੱਕ ਨੱਬੇ ਦੀ ਦੇ ਦਾਂਗੇ ਯੈਸ ਨੋ।
ਜਾਇਜ਼ ਗੱਲ ਆ। ਸੋ ਲੇਵਾ ਲੂਵਾ ਚੰਗਾ ਸਾਫ ਸੁਥਰਾ ਹਨਾ।
ਹਾਂਜੀ,
ਤੇ ਮਿਲਕ ਵੇਨ ਵਗੈਰਾ ਸੋਹਣੀ ਦਿਖਾਈ ਦਿੰਦੀ ਆ। ਦਿਨ ਕੁਝ ਲੈਂਦੀ ਵੀ ਆ ਸੂਣ ਦੇ ਹਜੇ। ਤੇ ਆ ਹੁਣ ਨੀਲੀ ਰਾਵੀ ਝੋਟੀ ਹੁਣੀ ਸੂਈ ਆ ਹਨਾ, ਆਪਣੇ ਸਾਹਮਣੇ ਸੂਈ ਆ ਵੀਡੀਓ ਬਣਾ।
ਇੱਕ ਮਿੰਟ ਹੀ ਹੋਏ ਤੁਹਾਡੇ ਮੂਹਰੇ ਹੀ ਹੋਈ ਆ ਵੀਡੀਓ ਬਣਾਉਂਦੇ।
ਬੱਚਾ ਦੇਤਾ ਇਹਨੇ ਕੱਟੀ।
ਹਾਂਜੀ,
ਠੀਕ ਹੈ, ਦੰਦ ਵਗੈਰਾ ਤਾਂ ਨਹੀਂ ਦੇਖਿਆ ਆਪਾਂ ਇਹਦੇ?
ਦੰਦ ਇਹ ਦੋਂਦੀ ਹੈ ਜੀ।
ਦੋਂਦੀ ਹੈਗੀ ਆ। ਤੇ ਥਣ ਥੁਣ ਪੂਰੇ ਓਕੇ ਜਮਾ।
ਜਮਾ ਮੈਂ ਕਹਿੰਦਾ ਸਿਰਾ ਹੀ ਆ ਬਸ।
ਸੋ ਤਾਜੀ ਸੂਈ ਵੀ। ਤੇ ਦੁੱਧ ਕਿੰਨਾ ਕੁ ਦਊਗੀ ਇਹ?
ਦੁੱਧ ਦਸ ਪਲੱਸ ਦਊਗੀ।
ਠੀਕ ਹੈ, ਦਸ ਲੀਟਰ ਮੰਨ ਕੇ ਲੈ ਲੈ, ਪਰ ਦੁੱਧ ਤੇ ਆਉਂਦੀ ਮੇਰੇ ਹਿਸਾਬ ਨਾਲ ਲਾ ਵੀਹ ਪੱਚੀ ਦਿਨ ਦਊਗੀ ਹਨਾ।
ਬਾਈ ਮੈਂ ਕਹਿੰਦਾ ਦਸ ਕੁ ਦਿਨ ਦੇ ਵਿੱਚ ਵਿੱਚ ਦੁੱਧ ਤੇ ਆ ਜੂਗੀ।
ਠੀਕ ਹੈ। ਸੋ ਥਣ ਲੇਵਾ ਦੇ, ਇਹਦਾ ਰੇਟ ਫਿਰ ਕੀ ਰੱਖਿਆ?
ਇਹ ਰੇਟ ਵੀ ਜਮਾ ਧਮਾਕਾ ਹੀ ਆ, ਲੋਕਾਂ ਵਾਂਗੂ ਆਪਾਂ ਨੱਬੇ ਨਹੀਂ ਮੰਗਣਾ, ਇਹ ਜਮਾ ਪਝੱਤਰ ਹਜ਼ਾਰ ਦੀ ਯੈਸ ਨੋ ਗੱਡੀ 'ਚ ਪਾ ਦੇਣੀ ਆ ਬਸ।
ਕਿੰਨਾ ਮਾਨਤਾਨ ਇਹਦੇ ਵਿੱਚੋਂ?
ਮਾਨ ਤਾਣੇ ਦੇ ਜੋ ਤਾਂ ਹੁਣ ਢਿੱਲੋਂ ਕਰਨ ਵਾਲਾ ਕੋਈ ਹੱਕ ਹੀ ਨਹੀਂ ਬਣਦਾ ਵੀਰੇ ਦਾ ਨਾ।
ਜਾਇਜ਼ ਗੱਲ ਆ। ਸੋ ਸੂਈ ਸਵਾਈ ਪਿੱਛੇ ਪਾਤੀ ਇਹਨੇ ਕੱਟੀ ਹਨਾ।
ਹਾਂਜੀ, ਤੇ ਥਣ ਦੇਖੋ ਲੱਗਿਆ ਜਮਾ ਐਨ ਸਿਰਾ, ਹਜੇ ਤਾਂ ਭਲਾ ਭਲਾ ਚਾ ਜਦੋਂ ਬਣ ਗਈ ਥੋੜੀ ਬਣਾਉਣੀ ਪੈਣੀ ਆ।
ਜਾਇਜ਼ ਗੱਲ ਆ। ਠੀਕ ਹੈ। ਸੋ ਕਾਫੀ ਨਗ ਦਿਖਾਤੇ ਆਪਾਂ ਪਿੰਡ ਮਾਨੋਕੇ ਜਿਹੜਾ
ਨਾਗ ਹੋਰ ਵੀ ਆ ਵੀਰੇ, ਵੀਡੀਓ ਵੱਡੀ ਹੋਏ ਨੇ ਤਾਂ ਕਰਕੇ ਨਹੀਂ ਦਿਖਾਏ ਇੰਨੇ ਨਾਗ। ਨਾਗ ਆਪਣੇ ਕੋਲੇ ਫੁੱਲ ਹੀ ਅੱਜ।
ਨਗ ਤਿੰਨ ਹੋਰ ਖੜੀਆਂ ਹਨਾ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ।